ਕਿਵੇਂ ਹੋ? ਠੀਕ ਠਾਕ ਹੋ ਸਾਰੇ? ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਤੇ ਅੱਜ ਤਰੀਕ ਹੈਗੀ ਆ ਬਾਈ ਜੀ ਅਠਾਈ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਆਪਣਾ YouTube channel ਹੈ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਕਰਿਓ ਸ਼ੇਅਰ ਬਾਈ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖੋ ਬਾਈ ਜੀ। ਟਰੈਕਟਰ ਮੰਡੀ ਬਰਨਾਲਾ ਬਾਈ ਜੀ, ਤੁਹਾਨੂੰ ਦਿਖਾਵਾਂਗੇ ਜੀ ਬਹੁਤ ਵਧੀਆ ਵਧੀਆ ਟਰੈਕਟਰ। ਤੇ ਆਜੋ ਜੀ ਮੰਡੀ ਦੇ ਵਿੱਚ ਬਰਨਾਲੇ, ਬਹੁਤ ਹੀ ਵਧੀਆ ਟਰੈਕਟਰ ਆਏ ਵੇ ਜੀ ਉੱਚੇ ਤੇ ਨੀਵੇਂ ਮਾਡਲਾਂ ਦੇ। ਆਜੋ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਦਿਖਾਈਏ ਤੁਹਾਨੂੰ ਟਰੈਕਟਰ। ਆਜੋ ਵੀ ਫਿਰ। ਇਹ ਮੰਡੀ ਬਾਈ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ ਬਰਨਾਲੇ। ਇਹ ਵੱਡੀ ਮੰਡੀ ਹੈ ਜੀ, ਸਬਜ਼ੀ ਮੰਡੀ ਦੇ ਕੋਲੇ ਲੱਗਦੀ ਹੈ। ਵੀਡੀਓ ਕਰ ਦਿਓ ਜੀ ਸ਼ੇਅਰ। ਆਜੋ ਜੀ ਮੰਡੀ ਦੇ ਵਿੱਚ ਭਰਾਵੋ, ਟਰੈਕਟਰ ਮੰਡੀ ਬਰਨਾਲਾ ਜੀ। YouTube channel ਹੈ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਦੇਖ ਸਕਦੇ ਹੋ ਤੁਸੀਂ ਟਰੈਕਟਰ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਸ਼ੇਅਰ ਕਰੋ ਬਾਈ ਜੀ। ਤੇਈ ਮਾਡਲ ਹੈ, ਸੱਤ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ ਜੀ। ਤੇਈ ਮਾਡਲ, ਸੱਤ ਲੱਖ ਪਚਵੰਜਾ ਹਜ਼ਾਰ ਰੇਟ ਹੈ ਸੱਠ ਦਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਟਰੈਕਟਰ ਬਹੁਤ ਵਧੀਆ ਜੀ। ਦੇਖੋ ਬਾਈ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਬਾਈ ਜੀ, ਬਹੁਤ ਸੋਹਣਾ ਟਰੈਕਟਰ ਹੈ ਜੀ। ਫਾਰਮ ਟਰੈਕ ਸੱਠ ਦਾ, ਤੇਈ ਮਾਡਲ, ਸੱਤ ਪਚਵੰਜਾ ਰੇਟ ਹੈ ਜੀ। ਪਾਵਰ ਸਟੀਅਰਿੰਗ ਦਾ ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਅਰਜਨ ਆ ਗਿਆ ਹੋਰ, ਅਰਜਨ ਦੇਖੋ, ਅਰਜਨ ਟਰੈਕਟਰ ਆ ਗਿਆ ਛੇ ਸੌ ਪੰਜ ਅਲਟਰਾ ਵਨ। ਲਓ ਵੀ ਅੱਜ ਮੰਡੀ 'ਚ ਟਰੈਕਟਰ ਨਵੇਂ ਬਹੁਤ ਆਏ ਬਾਈ ਜੀ, ਨਵੇਂ ਟਰੈਕਟਰ ਬਹੁਤ ਆਏ ਮੰਡੀ 'ਚ, ਦੇਖ ਸਕਦੇ ਹੋ। ਰੇਟ ਰੂਟ ਪਾਉਣ ਵਾਲੇ ਪਏ ਆ। ਟਾਇਰ ਪੂਰੇ ਸਿਰੇ ਦੇ ਆ, ਐਮ ਆਰ ਐਫ ਦੇ ਟਾਇਰ ਆ ਜੀ ਸੋਲਾਂ ਨੌ ਅਠਾਈ ਦੇ। ਟਰੈਕਟਰ ਬਹੁਤ ਵਧੀਆ ਜੀ, ਤੇਈ ਮਾਡਲ ਆ, ਛੇ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ। ਦੇਖੋ ਜੀ ਅਰਜਨ ਵੈਲੀ, ਛਤਰੀ ਛਤਰੀ ਪੂਰੀ ਓਕੇ ਆ। ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਦੇਖੋ ਜੀ ਟਰੈਕਟਰ ਬਹੁਤ ਅੱਛਾ ਜੀ ਅਰਜਨ, ਸੈਂਟਰ ਗੇਅਰ ਆ ਜੀ। ਟਾਇਰ ਟੂਰ ਬਹੁਤ ਵਧੀਆ ਪਿਆ ਜੀ ਨਵੇਂ। ਲਓ ਵੀ ਪ੍ਰੀਤ ਆ ਗਿਆ ਜੀ, ਗੁੱਡੀਆ ਦੇ ਟਾਇਰ ਆ ਸੋਲਾਂ ਨੌ ਅਠਾਈ ਦੇ ਪਾਏ ਹੋਏ ਆ। ਪੈਂਹਠ ਉਣੰਜਾ, ਸਾਈਡ ਗੇਅਰ, ਪ੍ਰੀਤ ਪੈਂਹਠ ਉਣੰਜਾ ਜੀ। ਦੇਖੋ ਵੀ ਟਰੈਕਟਰ ਵਧੀਆ ਟਰੈਕਟਰ ਹੈ, ਬਾਈ ਮਾਡਲ ਹੈ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਜੀ। ਬਾਈ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ। ਚੜ੍ਹਨ ਚੁੜਨ ਵਾਲਾ ਦੇਖੋ ਜੀ ਜੁਗਾੜ ਕਿੰਨਾ ਵਧੀਆ, ਚਾਰ ਸਿਲੰਡਰ ਹੈ ਜੀ ਟਰੈਕਟਰ, ਦੇਖ ਸਕਦੇ ਹੋ, ਬਹੁਤ ਵਧੀਆ ਟਰੈਕਟਰ ਹੈ ਜੀ ਪ੍ਰੀਤ ਸੱਠ ਉਣੰਜਾ। ਲਓ ਵੀ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ ਆ ਗਿਆ ਇੱਕ ਹੋਰ, ਸਵਰਾਜ ਅੱਠ ਸੌ ਪਚਵੰਜਾ, ਅਠਾਰਾਂ ਮਾਡਲ, ਪੰਜ ਨੱਬੇ ਰੇਟ ਹੈ ਜੀ। ਅਠਾਰਾਂ ਮਾਡਲ ਹੈ, ਪੰਜ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਬਹੁਤ ਸੋਹਣਾ ਜੀ, ਟਾਇਰ ਟੂਰ ਬਹੁਤ ਸਿਰੇ ਦੇ ਪਏ ਆ, ਪੋਲੋ ਦੇ ਟਾਇਰ ਪਏ ਹੋਏ ਆ ਜੀ ਟਰੈਕਟਰ ਦੇ, ਚੌਦਾਂ ਨੌ ਅਠਾਈ ਦੇ, ਸੈਂਟਰ ਗੇਅਰ ਹੈ ਬਾਈ ਟਰੈਕਟਰ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਅੱਛਾ ਟਰੈਕਟਰ ਹੈ ਜੀ, ਲਓ ਜੀ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ, ਝੋਟਾ ਟਰੈਕਟਰ ਹੈ ਜੀ। ਲਓ ਜੀ, ਇੱਕ ਇੱਧਰ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ D I X P plus। ਦੇਖੋ ਜੀ, ਮਹਿੰਦਰਾ, ਛਤਰੀ ਛਤਰੀ ਲੱਗੀ ਹੈ। ਗੇਅਰ ਗੋਰ ਬਾਈ ਸੈਂਟਰ ਦਾ ਦੇਖ ਸਕਦੇ ਤੁਸੀਂ। ਮੀਟਰ ਕਰੋ ਚੈੱਕ ਜੀ ਟਰੈਕਟਰ ਦੇ। ਲਓ ਜੀ ਮਿੱਤਰੋ, ਡਬਲ ਕਲੱਚ ਹੈ, ਛੇ ਵੇਅਰ ਦੀ ਗਾਰੰਟੀ ਹੈ, ਚਾਰ ਸਿਲੰਡਰ ਆ, ਪਾਵਰ ਸਟੀਅਰਿੰਗ ਆ, ਦੇਖ ਸਕਦੇ ਹੋ ਜੀ। ਪੰਜਾਬ ਨੰਬਰ ਆ, ਇੱਕੀ ਮਾਡਲ ਹੈ, ਇੱਕੀ ਬਾਈ ਮਾਡਲ ਹੈ। ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ। ਤੇਰਾਂ ਨੌ ਅਠਾਈ ਦੇ ਟਾਇਰ ਪਏ ਵੇ ਆ। ਚਾਰ ਸੌ ਪਝੱਤਰ ਟਰੈਕਟਰ ਜੀ, ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ। ਇੱਕ ਟਰੈਕਟਰ ਹੋਰ ਆ ਗਿਆ ਅੱਠ ਸੌ ਪਚਵੰਜਾ ਸਵਰਾਜ, ਤੇਈ ਮਾਡਲ, ਸੱਤ ਪਚਾਸੀ, ਤੇਈ ਮਾਡਲ, ਸੱਤ ਪਚਾਸੀ, ਚੌੜੇ ਟਾਇਰ ਦੇਖ ਸਕਦੇ ਹੋ। ਅੱਠ ਸੌ ਪਚਵੰਜਾ ਸਵਰਾਜ, ਛਤਰੀ ਸੁਤਰੀ ਪੂਰੀ ਸਿਰੇ ਦੀ ਲੱਗੀ ਵੀ ਹੈ। ਗੁੱਡਈਅਰ ਦੇ ਟਾਇਰ ਪਏ ਹੋਏ ਆ ਜੀ, ਸੈਂਟਰ ਗੇਅਰ ਆ। ਬਹੁਤ ਸੋਹਣਾ ਟਰੈਕਟਰ ਆ ਬਾਈ ਜੀ, ਕਰੋ ਚੈੱਕ ਟਰੈਕਟਰ। ਲਓ ਜੀ ਮਿੱਤਰੋ, ਬਹੁਤ ਵਧੀਆ ਟਰੈਕਟਰ ਹੈ ਜੀ, ਤੇਈ ਮਾਡਲ, ਸੱਤ ਪਚਾਸੀ ਰੇਟ ਹੈ। ਦੇਖੋ ਟਰੈਕਟਰ, ਬਹੁਤ ਅੱਛਾ ਟਰੈਕਟਰ ਹੈ। ਲਓ ਵੀ, ਇੱਧਰ ਆ ਗਿਆ ਇੱਕ ਸਵਰਾਜ ਸੱਤ ਸੌ ਚੁਤਾਲੀ, ਨੀਲੇ ਰੰਗ 'ਚ, ਫੋਰ ਬਾਈ ਫੋਰ ਹੈ। ਸਾਰੇ ਟਰੈਕਟਰ ਨਵੇਂ ਆਏ ਹੋਏ ਜੀ ਅੱਜ ਇਹ, ਦੇਖ ਸਕਦੇ ਹੋ। ਲਓ ਵੀ, ਟਰੈਕਟਰ ਬਹੁਤ ਵਧੀਆ ਵੀ, ਚੌਦਾਂ ਨੌ ਅਠਾਈ ਦੇ ਟਾਇਰ ਆ, ਸਾਈਡ ਗੇਅਰ ਆ ਜੀ। ਬਹੁਤ ਸੋਹਣਾ ਟਰੈਕਟਰ ਹੈ, ਦੇਖ ਸਕਦੇ ਹੋ ਜੀ। ਕਿਆ ਬਾਤ ਹੈ ਜੀ, ਝੋਟਾ ਟਰੈਕਟਰ ਹੈ ਜੀ। ਟਰਾਲੀ ਟਰੂਲੀ ਦਾ ਪੂਰਾ ਸਿਰਾ ਹੈ। ਹਾਰ ਹੂਰ ਪੂਰੇ ਵਧੀਆ ਪਏ ਹੋਏ ਟਰੈਕਟਰ ਦੇ, ਦੇਖੋ ਜੀ। ਇਹ ਨੰਬਰ ਨੰਬਰ ਹੈ ਨਹੀਂ ਦਾ ਨਾ ਮਾਰਕਾ ਲਿਖਿਆ ਵੀ ਕਿੰਨੇ ਦਾ ਰੇਟ ਹੈ। ਆ ਵੀ ਫੋਰ ਬਾਈ ਫੋਰ ਆ, ਸਵਰਾਜ ਸੱਤ ਸੌ ਚੁਤਾਲੀ ਜੀ। ਬਵੰਜਾ ਚਾਰ ਆ ਗਿਆ ਛੋਟਾ ਜੌਂਡੀਅਰ, ਚਾਰ ਪੰਦਰਾਂ ਰੇਟ ਹੈ, ਦੋ ਹਜ਼ਾਰ ਦਸ ਮਾਡਲ ਹੈ, ਬਾਕੀ ਮੌਕੇ ਤੇ ਹੋ ਜੂ। ਦੇਖੋ ਜੀ, ਛਤਰੀ ਸੁਤਰੀ ਲੱਗੀ ਆ, ਸਾਈਡ ਗੇਅਰ ਆ, ਪੀਲੇ ਰਿਮ ਹੈ, ਕਾਲਾ ਢਿੱਡ ਹੈ, ਦਸ ਮਾਡਲ ਹੈ ਜੀ। ਛੋਟੇ ਦਾ ਛੋਟਾ, ਨਾਲੇ ਗਿਆਰਾਂ ਹਲ ਖੇਡਦਾ ਜੀ, ਦਸ ਮਾਡਲ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਟਰੈਕਟਰ ਬਹੁਤ ਵਧੀਆ ਜੀ। ਲਓ ਜੀ ਮਿੱਤਰੋ, ਜੌਂਡੀਅਰ। ਲਓ ਬਈ, ਇੱਕ ਸਵਰਾਜ ਹੋਰ ਆ ਗਿਆ ਜੀ, ਸਵਰਾਜ ਅੱਠ ਸੌ ਪਚਵੰਜਾ, ਡੈਕ ਡੁੱਕ ਲੱਗਿਆ ਜੀ। ਬਹੁਤ ਸੋਹਣਾ ਟਰੈਕਟਰ ਆ ਬਾਈ ਜੀ, ਪੰਦਰਾਂ ਮਾਡਲ ਹੈ, ਚਾਰ ਪੰਤਾਲੀ, ਪੰਜ ਪੰਤਾਲੀ ਰੇਟ ਹੈ ਜੀ, ਬਾਕੀ ਮੌਕੇ ਤੇ ਹੋ ਜੂ। ਸਾਰੇ ਟਰੈਕਟਰ ਪੰਜਾਬ ਦੇ ਆ, ਮੂਹਰਲੇ ਮਡਗਾਰਡ ਲੱਗੇ ਵੇ ਆ। ਟਰੈਕਟਰ ਦੇਖੋ ਜੀ, ਬਹੁਤ ਹੀ ਵਧੀਆ ਟਰੈਕਟਰ ਹੈ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਲਓ ਬਾਈ ਜੀ, ਦੇਖੋ ਵੀ ਟਰੈਕਟਰ ਬਹੁਤ ਵਧੀਆ, ਐਮ ਆਰ ਐਫ ਦੇ ਟਾਇਰ ਹੈ, ਝੋਟਾ ਟਰੈਕਟਰ ਹੈ ਜੀ, ਬਾਹਰ ਜਾਲੀ ਵਾਲਾ, ਆਰ ਪੀ ਟੀ ਓ, ਪੰਦਰਾਂ ਮਾਡਲ, ਪੰਜ ਪੰਤਾਲੀ ਰੇਟ। ਕਰ ਦਿਓ ਬਾਈ video share. YouTube channel farmer king ਉਨਾਹਠ ਗਿਆਰਾਂ ਜੀ।
ਪਚਵੰਜਾ ਸਵਰਾਜ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਹੈ ਜੀ। ਛਤਰੀ ਬਹੁਤ ਵਧੀਆ ਲੱਗੀ ਵੀ ਆ ਤੇ ਸੋਲਾਂ ਨੌ ਅਠਾਈ ਦੇ ਟਾਇਰ ਪਏ ਵੇ ਆ ਮਗਰਲੇ ਗੁੱਡਈਅਰ ਦੇ। ਸਾਈਡ ਗੇਅਰ ਆ ਜੀ ਟਰੈਕਟਰ, ਬਹੁਤ ਹੀ ਵਧੀਆ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਦੇਖੋ ਜੀ, ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਈ ਮਾਡਲ ਹੈ, ਸੱਤ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਕਰਦੇ ਬਾਈ, ਸੱਤ ਲੱਖ ਪਚਾਸੀ ਹਜ਼ਾਰ। ਦੇਖ ਸਕਦੇ ਹੋ, ਬਹੁਤ ਵਧੀਆ ਟਰੈਕਟਰ ਹੈ ਜੀ ਸਵਰਾਜ ਅੱਠ ਸੌ ਪਚਵੰਜਾ। ਦੇਖੋ ਜੀ ਟਰੈਕਟਰ ਬਾਈ ਜੀ, ਕਿਆ ਬਾਤਾਂ ਨੇ, ਪੂਰਾ ਵਧੀਆ ਟਰੈਕਟਰ ਹੈ ਜੀ। ਰੈੱਡ ਰੈੱਡ ਪਿਆ ਜੀ ਟਰੈਕਟਰ ਇਹ, ਵਪਾਰੀ ਤੇ ਵਪਾਰੀ ਲੱਗਿਆ ਪਿਆ ਟਰੈਕਟਰ ਨੂੰ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਬਾਈ। ਟਰੈਕਟਰ ਇੱਕ ਹੋਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਇਹ ਛਤਰੀ ਲੱਗੀ ਆ ਜੀ ਕਾਲੀ, ਚੌਦਾਂ ਨੌ ਅਠਾਈ ਦੇ ਟਾਇਰ ਪਏ ਹੋਏ ਆ ਜੀ, ਸੈਂਟਰ ਗੇਅਰ ਹੈ। ਸਵਰਾਜ ਅੱਠ ਸੌ ਪਚਵੰਜਾ ਬਹੁਤ ਵਧੀਆ ਟਰੈਕਟਰ ਹੈ, ਬਾਰਾਂ ਮਾਡਲ ਹੈ, ਚਾਰ ਪੁਆਇੰਟ ਰੇਟ ਕਰਦੇ ਬਾਈ, ਬਾਕੀ ਮੌਕੇ ਤੇ ਹੋ ਜੂ। ਦੇਖ ਸਕਦੇ ਹੋ ਜੀ। ਲਓ ਬਾਈ ਜੀ, ਕਿਰਲੋਸਕਰ ਦਾ ਇੰਜਨ ਹੈ ਟਰੈਕਟਰ 'ਚ, ਛਿਆਹਠ ਦੇ ਟਾਇਰ ਪਏ ਵੇ ਆ, ਬਹੁਤ ਹੀ ਅੱਛਾ ਟਰੈਕਟਰ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ। ਸਵਰਾਜ ਅੱਠ ਸੌ ਪਚਵੰਜਾ ਬਾਰਾਂ ਮਾਡਲ ਹੈ ਜੀ, ਚਾਰ ਪੁਆਇੰਟ ਰੇਟ ਹੈ ਬਾਈ ਜੀ। ਇੱਧਰ ਆ ਗਿਆ ਜੀ ਪ੍ਰੀਤ ਪੰਤਾਲੀ ਉਣੰਜਾ ਪ੍ਰੀਤ, ਦੇਖੋ ਬਾਈ ਜੀ, ਚੌਦਾਂ ਨੌ ਅਠਾਈ ਦੇ ਟਾਇਰ ਪਏ ਵੇ ਆ, ਛਤਰੀ ਲੱਗੀ ਆ, ਬਹੁਤ ਸੋਹਣਾ ਟਰੈਕਟਰ ਹੈ ਜੀ, ਨਵਾਂ ਨਵਾਂ ਪਿਆ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਇੱਕੀ ਮਾਡਲ ਹੈ ਜੀ, ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ ਜੀ। ਇੱਕੀ ਮਾਡਲ ਹੈ, ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ, ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਬਹੁਤ ਅੱਛਾ ਜੀ, ਦੇਖ ਸਕਦੇ ਹੋ, ਛਤਰੀ ਲੱਗੀ ਆ ਤੇ ਸੈਂਟਰ ਗੇਅਰ ਹੈ ਜੀ, ਤਿੰਨ ਸਿਲੰਡਰ ਹੈ ਬਾਈ। ਪ੍ਰੀਤ ਟਰੈਕਟਰ ਪੰਤਾਲੀ ਉਣੰਜਾ ਜੀ, ਬਹੁਤ ਸੋਹਣਾ ਟਰੈਕਟਰ ਹੈ ਬਾਈ। ਮਿੱਤਰੋ, ਇੱਧਰ ਆ ਗਿਆ ਇੱਕ ਮਹਿੰਦਰਾ ਯੂਵੋ ਪੰਜ ਸੌ ਪਝੱਤਰ ਡੀ ਆਈ ਜੀ, ਦੇਖ ਸਕਦੇ ਹੋ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ, ਪਾਵਰ ਸਟੀਅਰਿੰਗ ਹੈ ਬਾਈ। ਟਰੈਕਟਰ ਦੇਖੋ ਤੁਸੀਂ ਤੇ ਬਾਈ ਜੀ ਸੈਂਟਰ ਗੇਅਰ ਹੈ, ਸੈਂਟਰ ਗੇਅਰ ਆ ਜੀ, ਛਿਆਹਠ ਦੇ ਟਾਇਰ ਪਏ ਵੇ ਆ, ਬਹੁਤ ਵਧੀਆ ਟਰੈਕਟਰ ਹੈ ਜੀ, ਨਵੇਂ ਮਾਡਲ 'ਚ ਟਰੈਕਟਰ ਹੈ, ਅਠਾਰਾਂ ਮਾਡਲ, ਚਾਰ ਪਝੱਤਰ ਦਾ। ਦੇਖੋ ਜੀ, ਬੰਪਰ ਬੰਪਰ ਪੂਰਾ ਵਧੀਆ ਲੱਗਿਆ ਹੋਇਆ ਤੇ ਟਰੈਕਟਰ ਬਾਈ ਜਿੰਨੇ ਦਿਖਾਏ ਸਾਰੇ ਪੰਜਾਬ ਦੇ ਹੁਣ ਤੱਕ। ਦੇਖੋ ਜੀ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਮਹਿੰਦਰਾ ਯੂਵੋ ਪੰਜ ਸੌ ਪਝੱਤਰ ਡੀ ਆਈ। ਲਓ ਵੀ ਸੋਨਾਲੀਕਾ ਆ ਗਿਆ ਬਈ, ਛਤਰੀ ਲੱਗੀ ਆ, ਸੋਨਾਲੀਕਾ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਸਾਈਡ ਗੇਅਰ ਆ ਬਾਈ, ਚਾਰੇ ਟਾਇਰ ਨਵੇਂ ਆ ਤੇ ਜੇਕੇ ਦੇ ਟਾਇਰ ਪਏ ਵੇ ਆ ਬਾਈ ਜੀ ਤੇ ਸਾਈਡ ਗੇਅਰ ਆ ਟਰੈਕਟਰ, ਬਹੁਤ ਸੋਹਣਾ ਟਰੈਕਟਰ ਆ ਬਾਈ, ਸੱਤ ਸੌ ਪੰਜਾਹ ਸੋਨਾਲੀਕਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇੱਕੀ ਮਾਡਲ ਆ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਕਰਦੇ, ਬਾਕੀ ਮੌਕੇ ਤੇ ਹੋ ਜੂ। ਟਰੈਕਟਰ ਬਹੁਤ ਸੋਹਣਾ ਜੀ।
ਦੇਖੋ ਜੀ, ਛਤਰੀ ਸੁਤਰੀ ਲੱਗੀ ਆ। ਟਰੈਕਟਰ ਦੇਖੋ ਜੀ, ਪੂਰਾ ਐਨ ਵਧੀਆ ਟਰੈਕਟਰ। ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਐਂਡੋ ਫਾਰਮ ਆ ਗਿਆ। ਐਂਡੋ ਫਾਰਮ ਅੱਜ ਦੋ ਆਏ ਬਾਈ ਮੰਡੀ 'ਚ। ਤੀਹ ਪਚਵੰਜਾ ਡੀ ਆ ਜੀ। ਹਲੇ ਤੇ ਰੇਟ ਨਹੀਂ ਭਰਿਆ ਬਾਈ ਟਰੈਕਟਰ ਤੇ। ਟਰੈਕਟਰ ਸੋਹਣਾ, ਨਵੇਂ ਮਾਡਲ 'ਚ, ਚੌਵੀ ਚੌਵੀ ਮਾਡਲ ਹੋਊ ਟਰੈਕਟਰ ਇਹ। ਦੇਖ ਸਕਦੇ ਹੋ, ਟਰੈਕਟਰ ਬਹੁਤ ਵਧੀਆ ਜੀ। ਛਤਰੀ ਲੱਗੀ ਆ। ਐਂਡੋ ਫਾਰਮ ਜੀ, ਦੇਖੋ ਵੀਡੀਓ ਦੇ ਵਿੱਚ। ਐਮ ਆਰ ਐਫ ਦੇ ਟਾਇਰ ਪਏ ਆ ਜੀ, ਸਾਈਡ ਗੇਅਰ ਹੈ ਜੀ। ਬਹੁਤ ਵਧੀਆ ਟਰੈਕਟਰ ਹੈ ਜੀ। ਮਿੱਤਰੋ, ਸਵਰਾਜ ਆ ਗਿਆ ਅੱਠ ਸੌ ਪਚਵੰਜਾ, ਸਤਾਰਾਂ ਨੌ ਅਠਾਈ ਦੇ ਟਾਇਰ ਪਏ ਵੇ ਆ। ਦੇਖ ਸਕਦੇ ਹੋ, ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ। ਮੂਹਰੇ ਟਾਇਰ ਬਹੁਤ ਸਰੇ ਦੇ ਆ। ਤੇਈ ਮਾਡਲ ਹੈ, ਸੱਤ ਪਚਾਸੀ ਰੇਟ ਕਰਦੇ ਆ ਬਾਈ। ਪਾਵਰ ਸਟੀਅਰਿੰਗ ਹੈ, ਠੀਕ ਹੈ ਜੀ। ਤੇਈ ਮਾਡਲ, ਸੱਤ ਪਚਾਸੀ ਰੇਟ। ਟਰੈਕਟਰ ਦੇਖੋ ਜੀ, ਪੂਰੇ ਵੱਡੇ ਟਾਇਰ ਪਏ ਹੋਏ, ਡਬਲ ਤਿੰਨ ਸਿਲੰਡਰ, ਆਰ ਪੀ ਟੀ ਓ। ਬਹੁਤ ਅੱਛਾ ਟਰੈਕਟਰ ਹੈ ਜੀ, ਸਵਰਾਜ ਅੱਠ ਸੌ ਪਚਵੰਜਾ ਜੀ। ਲਓ ਜੀ ਮਿੱਤਰੋ, ਇੱਕ ਜੌਂਡੀਅਰ ਆ ਗਿਆ ਇੱਧਰ। ਦੇਖੋ ਜੀ, ਜੌਂਡੀਅਰ ਪੰਜਾਹ ਪੰਜਾਹ, ਪੰਜਾਹ ਪੰਜਾਹ ਜੌਂਡੀਅਰ ਆ ਗਿਆ ਜੀ। ਬੀ ਕੇ ਟੀ ਦੇ ਟਾਇਰ ਆ ਚਾਰੇ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਹੈ। ਦੇਖ ਸਕਦੇ ਹੋ, ਚੌਦਾਂ ਮਾਡਲ ਆ, ਪੰਜ ਲੱਖ ਰੁਪਇਆ ਰੇਟ ਹੈ ਜੀ। ਚੌਦਾਂ ਮਾਡਲ, ਪੰਜ ਲੱਖ ਰੁਪਇਆ ਰੇਟ ਹੈ। ਵੀਹ ਰਮ ਦੇਖੋ ਜੀ, ਇੰਜਣ ਵਾਲੇ ਪਏ ਹੋਏ ਆ। ਦੇਖੋ ਟਰੈਕਟਰ, ਤਿੰਨ ਸਿਲੰਡਰ, ਕਿਆ ਬਾਤ ਹੈ ਬਾਈ। ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੌਂਡੀਅਰ। ਇੱਕ ਆ ਗਿਆ ਜੀ ਐਂਡੋ ਫਾਰਮ ਬਾਈ, ਦੂਜਾ ਐਂਡੋ ਫਾਰਮ ਆ ਗਿਆ। ਦੇਖ ਸਕਦੇ ਹੋ, ਇਹ ਵੀ ਟਰੈਕਟਰ ਬਹੁਤ ਸੋਹਣਾ ਐਂਡੋ ਫਾਰਮ। ਇਹਦੇ ਰੇਟ ਨਹੀਂ ਹਲੇ ਪਾਇਆ। ਟਰੈਕਟਰ ਬਹੁਤ ਸੋਹਣਾ ਜੀ, ਬੰਪਰ ਬੰਪਰ ਲੱਗਿਆ। ਦੇਖ ਸਕਦੇ ਹੋ, ਹਾਰ ਵੀ ਜੋਕਰੂ ਪਏ ਆ। ਸਾਈਡ ਗੇਅਰ ਆ, ਦੇਖ ਸਕਦੇ ਹੋ ਜੀ। ਕਵਰ ਵੀ ਨਹੀਂ ਲਏ ਸੀਟਾਂ ਦੇ ਹਲੇ, ਕਾਲਾ ਕਾਲਾ ਪਿਆ ਟਰੈਕਟਰ। ਐਂਡੋ ਫਾਰਮ ਤੀਹ ਪਚਵੰਜਾ ਡੀ I H T. ਲਓ ਬਈ, ਪ੍ਰੀਤ ਆ ਗਿਆ ਇੱਧਰ, ਸੱਠ ਉਣੰਜਾ ਪ੍ਰੀਤ। ਦੇਖ ਸਕਦੇ ਹੋ ਜੀ, ਪ੍ਰੀਤ ਸੱਠ ਉਣੰਜਾ, ਸਾਈਡ ਗੇਅਰ ਆ ਜੀ। ਸੋਲਾਂ ਨੌ ਅਠਾਈ ਦੇ ਟਾਇਰ ਆ, ਬੀ ਕੇ ਟੀ ਦੇ ਟਾਇਰ ਪਏ ਹੋਏ ਆ ਚਾਰੇ ਚਾਰੇ ਟਾਇਰ ਬੀ ਕੇ ਟੀ ਦੇ ਆ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਟਰੈਕਟਰ ਬਹੁਤ ਸੋਹਣਾ ਬਾਈ। ਦੇਖੋ ਬਾਈ ਜੀ, ਟਰੈਕਟਰ ਤੇਈ ਮਾਡਲ ਆ, ਪੰਜ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ। ਤੇਈ ਮਾਡਲ ਆ, ਪੰਜ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ। ਬਹੁਤ ਵਧੀਆ ਟਰੈਕਟਰ ਹੈ ਜੀ। ਜੇ ਕਿਸੇ ਨੇ ਲੈਣਾ, ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਟਰੈਕਟਰ ਖੜਾ ਬਾਈ ਜੀ। ਆਜੋ ਕਰਾਂ ਦਬਾ ਦਬਾ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਡਬਲ ਕਲੱਚ ਹੈ ਜੀ। ਜਿੰਨੇ ਟਰੈਕਟਰ ਦਿਖਾਏ, ਸਾਰੇ ਡਬਲ ਕਲੱਚ ਹੈ ਬਾਈ ਜੀ। ਆਪਣਾ YouTube channel ਹੈ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ।
ਵੀ ਮਿੱਤਰੋ, ਇੱਕ ਜੌਂਡੀਅਰ ਆ ਗਿਆ ਇੱਧਰ ਹੋਰ। ਜੌਂਡੀਅਰ ਦੇਖੋ ਜੀ, ਛਤਰੀ ਲੱਗੀ ਆ, ਐਮ ਆਰ ਐਫ ਦੇ ਟਾਇਰ ਪਏ ਵੇ ਸੋਲਾਂ ਨੂੰ ਅਠਾਈ ਦੇ। ਤੇ ਦੇਖ ਸਕਦੇ ਹੋ ਬਈ, ਤਰਵੰਜਾ ਦਸ ਜੌਂਡੀਅਰ ਕਾਲੇ ਢਿੱਡ ਵਾਲਾ ਤੇ ਦੋ ਹਜ਼ਾਰ ਦਸ ਮਾਡਲ ਆ, ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ ਜੀ। ਦਸ ਮਾਡਲ ਹੈ, ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ। ਲਓ ਵੀ ਮਿੱਤਰੋ, ਬੜਾ ਘੈਂਟ ਟਰੈਕਟਰ ਹੈ ਬਾਈ, ਐਮ ਆਰ ਐਫ ਦੇ ਟਾਇਰ ਹੈ ਜੀ। ਲਓ ਵੀ, ਇੱਧਰ ਇੱਕ ਹੋਰ ਆ ਗਿਆ ਜੀ ਸੱਠ ਦਾ ਫਾਰਮ ਟਰੈਕ। ਦੇਖੋ ਜੀ, ਸੱਠ ਦਾ ਫਾਰਮ ਟਰੈਕ ਆ ਗਿਆ ਬਾਈ ਜੀ। ਅਪੋਲੋ ਦੇ ਟਾਇਰ ਪਾਏ ਹੋਏ ਆ ਜੀ, ਸੈਂਟਰ ਗੇਅਰ ਆ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ। ਸੱਠ ਦਾ ਫਾਰਮ ਟਰੈਕ, ਗਿਆਰਾਂ ਮਾਡਲ ਹੈ ਜੀ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ, ਗਿਆਰਾਂ ਮਾਡਲ ਹੈ। ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਸਾਰਾ ਕੁਛ, ਪਾਵਰ ਸਟੀਅਰਿੰਗ ਹੈ, ਚਾਰੇ ਟਾਇਰ ਵਧੀਆ ਪਿਆ। ਮਗਰਲੇ ਚੌਦਾਂ ਨੌ ਅਠਾਈ ਦੇ ਟਾਇਰ ਪਏ ਹੋਏ ਟਰੈਕਟਰ ਦੇ, ਛਤਰੀ ਛੁਤਰੀ ਸਾਰਾ ਕੁਝ ਲੱਗਿਆ ਹੋਇਆ ਜੀ। ਬਹੁਤ ਵਧੀਆ ਟਰੈਕਟਰ ਹੈ ਬਈ। ਗਾਹਕ ਵੀ ਬਹੁਤ ਆਇਆ ਹੋਇਆ ਅੱਜ ਜੀ ਤੇ ਵਪਾਰੀ ਵਰਗ ਵੀ ਬਹੁਤ ਆਇਆ ਹੋਇਆ। ਲਓ ਵੀ, ਸੋਨਾਲੀਕਾ ਹੈਗਾ ਸੱਤ ਸੌ ਪੰਜਾਹ, ਟਰੈਕਟਰ ਵੀ ਬਹੁਤ ਸੋਹਣਾ, ਸੀਐਟ ਦੇ ਟਾਇਰ ਹੈ, ਛਤਰੀ ਲੱਗੀ ਆ। ਲਓ ਬਈ, ਮਿੱਡੀ ਸੋ ਵਾਲਾ ਆਰ ਐਕਸ ਸੱਤ ਸੌ ਪੰਜਾਹ D I Sonalika, side gear ਆ ਜੀ। ਟਰੈਕਟਰ ਬਹੁਤ ਵਧੀਆ ਬਈ, ਦੇਖ ਸਕਦੇ ਹੋ ਤੁਸੀਂ। ਸਤਾਰਾਂ ਮਾਡਲ ਹੈ, ਸਤਾਰਾਂ ਮਾਡਲ ਹੈ, ਚਾਰ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ, ਸੰਗਰੂਰ ਦਾ ਨੰਬਰ ਹੈ। ਬਹੁਤ ਵਧੀਆ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ, ਸੋਹਣਾ ਟਰੈਕਟਰ ਹੈ। ਲਓ ਜੀ ਮਿੱਤਰੋ, ਸਾਈਡ ਗੇਅਰ, ਝੋਟਾ ਟਰੈਕਟਰ ਹੈ ਬਈ ਸੋਨਾਲੀਕਾ। ਦੇਖੋ ਬਈ, ਬਹੁਤ ਸੋਹਣਾ ਟਰੈਕਟਰ ਹੈ ਜੀ। ਆ ਵੀ ਜੀ। ਲਓ ਵੀ, ਇੱਕ ਆ ਗਿਆ ਇੱਧਰ ਹੋਰ ਫਾਰਮ ਟਰੈਕ। ਤੁਹਾਨੂੰ ਮੰਡੀ ਕਿਵੇਂ ਲੱਗੀ ਟਰੈਕਟਰਾਂ ਦੀ ਅੱਜ ਵਾਲੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ YouTube channel ਹੈ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਵੀਡੀਓ ਨੂੰ ਆਪਣੇ ਨੂੰ ਅੱਗੇ ਪਹੁੰਚਾ ਦਿਓ। ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ। ਅੱਗੇ ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ ਤੇ ਓਨਾ ਚਿਰ ਦਿਓ ਇਜਾਜ਼ਤ। ਓਕੇ ਬਾਈ ਜੀ, ਟਰੈਕਟਰ ਮੰਡੀ ਬਰਨਾਲਾ।